ਜਿਹੜਾ ਖਹਿਰਾ ਲਿਆਂਦਾ ਇਹਨਾਂ ਨੇ, ਖਹਿਰਾ ਜਾਣ ਬੁੱਝ ਕੇ, ਕੁਛ ਤਾਂ ਖਹਿਰੇ ਤੇ ਏਜੰਸੀਆਂ ਦਾ ਦਬਾਅ ਵੀ ਹੈਗਾ, ਕੁਛ ਰਾਜਾ ਵੜਿੰਗ ਭਗਵੰਤ ਦੇ ਹੱਥ 'ਚ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਖਹਿਰਾ ਅੱਖ 'ਚ ਵੀ ਰੜਕਦਾ, ਉਹਨਾਂ ਤੋਂ ਉਲਟ ਚੱਲਦਾ, ਤਾਂ ਕਰਕੇ ਖਹਿਰਾ ਨੂੰ ਹਰਾਉਣ ਖਾਤਰ, ਮਾਨ ਸਾਹਿਬ ਨੂੰ ਹਰਾਉਣ ਖਾਤਰ ਖਹਿਰਾ ਜਾਣ ਬੁੱਝ ਕੇ ਲਿਆਂਦਾ। ਲੋਕ ਕਹਿੰਦੇ ਨੇ ਬਿੱਲ ਮਾਫ ਕਰਤੇ, ਬਿੱਲ ਮਾਫ ਕਰਤੇ, ਬਿੱਲਾਂ ਨੂੰ ਕੀ ਕਰੀਏ? ਉਹ ਤਾਂ ਹੁਣ ਵਿਆਜ ਤੇ ਲੈ ਕੇ ਚੱਕ ਕੇ ਦੇਈ ਜਾਂਦਾ, ਉਹਦਾ ਕੀ ਕਰੀਏ? ਅਠਾਈ ਹਜ਼ਾਰ ਕਰੋੜ ਬਜਟ ਹੈ, ਬੱਤੀ ਹਜ਼ਾਰ ਕਰੋੜ ਵਿਆਜ ਭਰਦੇ ਆ।
ਯਾਨੀ ਕਿ ਫ੍ਰੀ ਵਾਲਾ ਸਿਸਟਮ ਮਾੜਾ ਮਾੜਾ ਕਹਿੰਦੇ ਤੁਸੀਂ?
ਸਾਡੇ ਹਿਸਾਬ ਨਾਲ ਤਾਂ ਜੀ ਮਾੜਾ ਹੀ ਆ, ਐਡੇ ਆਪਾਂ ਸਾਹੂਕਾਰ ਨਹੀਂ ਹੈਗੇ ਵੀ ਬਿੱਲ ਭਰ ਸਕੀਏ। ਪਰ ਜਿਹੜੀ ਗੱਲ ਹੈ ਵੀ ਵਿਆਜ ਤੇ ਚੱਕ ਚੱਕ ਭਰੀ ਜਾਂਦਾ, ਮੂਰਖ ਬਣਾਉਣ ਦੀ ਲੋੜ ਨਹੀਂ ਲੋਕਾਂ ਨੂੰ। ਬੇਸ਼ੱਕ ਮੀਤ ਹੇਅਰ ਦੇ ਨਾਲ ਨੌ ਐਮਐਲਏ ਹੈਗੇ ਆ, ਪਰ ਫਿਰ ਵੀ ਅੱਜ ਡਰੇ ਹੋਏ ਆ ਉਹ।
ਗੋਲਡੀ ਨੂੰ ਐ ਹੋ ਗਿਆ ਵੀ ਖੈਰੇ ਨੂੰ ਟਿਕਟ ਦੇਤੀ, ਉਹਨੇ ਮਾਰੀ ਛਾਲ ਆਮ ਆਦਮੀ ਵਿੱਚ ਵਗ ਗਿਆ। ਠੀਕ ਆ, ਗੋਲਡੀ ਨੇ ਖੁਦ ਸਾਡੇ ਤੇ ਪਰਚੇ ਪਵਾਏ ਹੋਏ ਨੇ, ਸੱਤ ਸੱਤ ਪਰਚੇ ਬੈਠੇ ਸਾਡੇ ਤੇ, ਅੱਠ ਅੱਠ ਜਾਣੇ ਤੇ ਇੱਕ ਇੱਕ ਪਿੰਡ 'ਚ। ਇਹਨਾਂ ਨੂੰ ਸਿੱਖ ਇਤਿਹਾਸ ਬਾਰੇ ਨਹੀਂ ਪਤਾ ਵੀ ਸਿੱਖ ਇਤਿਹਾਸ ਕੀ ਆ, ਵੀ ਜਾਂ ਇਹਨੀ ਇਹਦੀ ਸਿਮਰਨਜੀਤ ਮਾਨ ਦੀ ਕੁਰਬਾਨੀ ਕੀ ਆ।
ਕਿ ਭਮੱਕੜ ਬਣ ਕੇ ਦੇਖ ਲਿਆ ਤੁਸੀਂ ਵੀ ਭਮੱਕੜਾਂ ਦੀ ਕਦਰ ਨਹੀਂ ਕਰ।
ਹਾਂ, ਭਮੱਕੜਾਂ ਦੀ ਕਦਰ ਨਹੀਂ ਹੈਗੀ। ਅੰਮ੍ਰਿਤਪਾਲ ਦਾ ਐਨਐਸਆਈ ਲਾ ਕੇ ਡਿਬਰੂਗੜ੍ਹ ਸਿੱਟਤਾ, ਠੀਕ ਆ, ਉੱਥੋਂ ਫੌਜ ਮੰਗਾ ਲਈ। ਉਹਨਾਂ ਫੌਜ ਲਾ ਕੇ ਕੀ ਬਾਰਡਰ ਪੰਜਾਬ 'ਚੋਂ ਚਿੱਟਾ ਨਹੀਂ ਰੋਕ ਸਕਦੇ ਸੀ ਇਹ? ਕੀ ਨਹੀਂ ਕਰ ਸਕਦੇ?
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਗਰੂਰ ਸੀਟ ਤੇ ਕੀ ਬਣੇਗਾ ਇਸ ਵਾਰ, ਕਿਵੇਂ ਦੇ ਨਤੀਜੇ ਰਹਿਣਗੇ? ਸੋ ਲਗਾਤਾਰ ਤਸਵੀਰਾਂ, ਪਹਿਲਾਂ ਤੁਹਾਨੂੰ ਖਬਰਾਂ ਵੀ ਦਿਖਾ ਰਹੇ ਹਾਂ Central Punjab TV ਤੇ। ਅਸੀਂ ਅੱਜ ਸੰਗਰੂਰ 'ਚ ਪਹੁੰਚੇ ਹੋਏ ਹਾਂ। ਸੰਗਰੂਰ 'ਚ ਸਿਮਰਨਜੀਤ ਸਿੰਘ ਮਾਨ ਨੇ ਫਾਰਮ ਭਰੇ ਨੇ, ਬੀਜੇਪੀ ਦੇ ਉਮੀਦਵਾਰ ਅਰਵਿੰਦ ਖੰਨਾ ਉਹਨਾਂ ਨੇ ਫਾਰਮ ਭਰੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਇਕਬਾਲ ਸਿੰਘ ਝੁੰਦਾ ਉਹਨਾਂ ਨੇ ਫਾਰਮ ਭਰੇ ਨੇ। ਸੋ ਲਗਾਤਾਰ ਵੱਡੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ ਅੱਜ ਫਾਰਮ ਭਰੇ ਨੇ। ਜਾਣੀ ਕਿ ਅੱਜ ਕਾਫੀ ਵੱਡੇ ਲੀਡਰਾਂ ਨੇ, ਵੱਡੀਆਂ ਪਾਰਟੀਆਂ ਦੇ ਨੇ ਫਾਰਮ ਭਰੇ ਨੇ। ਉੱਥੇ ਹੀ ਸਿਮਰਨਜੀਤ ਸਿੰਘ ਮਾਨ ਨੇ ਵੀ ਫਾਰਮ ਭਰੇ ਨੇ। ਸੋ ਸਾਡੇ ਨਾਲ ਨੌਜਵਾਨ ਮੌਜੂਦ ਨੇ ਸੰਗਰੂਰ ਜ਼ਿਲ੍ਹੇ ਦੇ ਕਿ ਕਿਸ ਤਰ੍ਹਾਂ ਦੀ ਆਵਾਜ਼ ਆ, ਕਿਸ ਤਰ੍ਹਾਂ ਦਾ ਨਤੀਜੇ ਰਹਿਣ ਵਾਲੇ ਨੇ। ਬਾਈ ਜੀ, ਕੀ ਨਾਮ ਆਪਣਾ?
ਭੁਪਿੰਦਰ ਸਿੰਘ।
ਅੱਛਾ ਭੁਪਿੰਦਰ ਜੀ, ਕਿਵੇਂ ਦਾ ਰਹਿਣ ਵਾਲਾ, ਕੀ ਲੱਗਦਾ ਇਸ ਵਾਰ?
ਕਲੀਅਰ ਆ ਜੀ ਸੀਟ ਆ ਤਾਂ ਸਿਮਰਨਜੀਤ ਮਾਨ ਦੇ ਹੱਕ ਦੇ ਵਿੱਚ।
ਅੱਛਾ ਨਾ, ਕਿਉਂ, ਕਾਰਨ ਕੀ ਨੇ ਸਿਮਰਨਜੀਤ ਸਿੰਘ ਮਾਨ ਦੀ ਬੇਬ ਕਿਉਂ?
ਹਾਂ,
ਜੇ ਤੁਸੀਂ ਕਹਿੰਦੇ ਹੋ ਵੀ ਆਪਾਂ, ਤਾਂ ਕੀ ਕਾਰਨ ਹੈ, ਕਿਉਂ ਆਪਾਂ?
ਕਾਰਨ ਐਵੇਂ ਆ ਜੀ, ਆਮ ਆਦਮੀ ਪਾਰਟੀ ਦਾ ਮੀਤ ਹੇਅਰ ਕੀਤਾ ਉਹਨਾਂ ਨੇ, ਕੈਂਡੀਡੇਟ ਦਿੱਤਾ ਹੈਗਾ, ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਲੱਗੀ ਤੀ ਉਹਨਾਂ ਨੇ ਨੇਪਰੇ ਚਾੜੀ ਆ, ਉਹ ਉੱਥੇ ਹੀ ਖੜ ਗਈ।
ਜੀ
ਉਹ ਤਾਂ ਫਿਰ ਦੁਬਾਰੇ ਜਿਮਣੀ ਚੋਣ ਫੇਰ ਸਾਨੂੰ ਇੱਥੇ ਹੀ ਲਿਜਾ ਕੇ ਰੱਖ ਦੇਣਾ। ਅਸੀਂ ਆਪ ਆਮ ਆਦਮੀ ਪਾਰਟੀ ਦੇ ਵਰਕਰ ਤੀ, ਪਰ ਸਾਨੂੰ ਪਿਛਲੀ ਵਾਰ ਤੋਂ ਲੈ ਕੇ ਆਉਣਾ ਪੈ ਗਿਆ ਇੱਧਰ, ਮਾਨ ਸਾਹਿਬ ਕੰਨੀ ਆਉਣਾ ਪੈ ਗਿਆ।
ਜੀ, ਠੀਕ ਹੈ,
ਜਦੋਂ ਦਾ ਦੀਪ ਸਿੱਧੂ ਕਿਸਾਨੀ ਸੰਘਰਸ਼ ਚ ਆਇਆ, ਉਦੋਂ ਬਾਅਦ ਅਸੀਂ ਇੱਧਰ ਆ ਗਏ
ਠੀਕ ਹੈ। ਨਹੀਂ, ਤੁਹਾਡਾ ਪਿੰਡ ਕਿਹੜਾ, ਕਿਹੜੇ ਹਲਕੇ 'ਚ ਪੈਂਦਾ ਤੁਹਾਡਾ ਪਿੰਡ?
ਧੂਰੀ, ਮਾਨ ਸਾਹਿਬ ਵਾਲੇ ਹਲਕੇ ਚ।
ਅੱਛਾ, ਪਹਿਲਾਂ ਤਾਂ ਫਿਰ ਮਾਨ ਸਾਹਿਬ ਜਿਤਾਇਆ ਤੁਸੀਂ ਪੂਰੀਆਂ ਵੋਟਾਂ ਪਾ ਕੇ, ਸਪੋਰਟ ਵੀ ਕਰੀ।
ਹਾਂ ਪੂਰੇ, ਹਾਂ ਸੱਤ ਇਕਵੰਜਾ ਦੇ ਪਰਚੇ ਸਾਡੇ ਤੇ ਹੋਏ ਹੋਏ ਆ ਐਸਡੀਐਮ, ਉਦੋਂ ਮੁੜ ਕੇ ਸਾਨੂੰ ਕਿਸੇ ਨੇ ਪੁੱਛਿਆ ਹੀ ਕੁਛ ਨਹੀਂ।
ਅੱਛਾ, ਨਹੀਂ ਪਰਚੇ ਤੁਹਾਡੇ ਤੇ ਕਿਉਂ ਹੋ ਗਏ?
ਹੂੰ
ਤੁਸੀਂ ਤਾਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਦੇ ਸਪੋਰਟਰ ਆ।
ਜਦੋਂ ਪਿਛਲੀ ਜਦੋਂ ਸਪੋਰਟਰ ਰਹਿਣ ਤੋਂ ਪਹਿਲਾਂ ਇੱਕ ਵਾਰੀ ਹਾਰੇ ਸੀ, ਜਦੋਂ ਅਠਾਰਾਂ ਸੀਟਾਂ ਆਈਆਂ ਸੀ ਆਮ ਆਦਮੀ ਪਾਰਟੀ ਨੂੰ, ਉਦੋਂ ਪਰਚੇ ਹੋਏ ਆ।
ਠੀਕ ਹੈ,
ਉਹੀ ਗੋਲਡੀ ਕੰਨੀਓ ਕਰਾਏ ਗਏ ਸੀ, ਉਹੀ ਗੋਲਡੀ ਉਧਰ ਵਗ ਗਿਆ।
ਠੀਕ ਹੈ,
ਸਾਤੋਂ ਤਾਂ ਨਹੀਂ ਨਾ ਪੁੱਛਿਆ ਵੀ ਅਸੀਂ ਤੁਹਾਨੂੰ ਜਿਤਾਇਆ ਵੀ ਗੋਲਡੀ ਨੂੰ ਕਿਉਂ ਲੈਂਦੇ ਹੋ?
ਠੀਕ ਹੈ।
ਜਿਨ੍ਹਾਂ ਨੇ ਗੋਲਡੀ ਨੂੰ ਜਿਤਾਇਆ ਸੀ ਉਹਨਾਂ ਤੋਂ ਪੁੱਛ ਕੇ ਗਿਆ।
ਨਾ ਧੂਰੀ ਤੋਂ ਦਲਵੀਰ ਗੋਲਡੀ ਸਾਬਕਾ ਐਮਐਲਏ ਨੇ, ਉਹ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ 'ਚ, ਫਿਰ ਕਿੰਨਾ ਕੁ ਫਰਕ ਰਹਿਣ ਵਾਲਾ ਵੀ ਆਮ ਆਦਮੀ ਪਾਰਟੀ ਦੀ ਵੇਵ ਪਲੱਸ ਹੋਈ ਆ ਉੱਥੇ?
ਆਮ ਕਾਂਗਰਸ ਵਾਲੇ ਤਾਂ ਸਾਰੀਆਂ ਵੋਟਾਂ ਮਾਨ ਸਾਹਿਬ ਕੰਨੀ ਪਵਾਉਣਗੇ ਉਹ। ਹਾਂ,
ਪਤਾ ਕੀ ਜਿਹੜਾ ਗੋਲਡੀ
ਜਿਹੜਾ ਖਹਿਰਾ ਲਿਆਂਦਾ ਇਹਨਾਂ ਨੇ, ਖਹਿਰਾ ਜਾਣਬੁੱਝ ਕੇ, ਕੁਛ ਤਾਂ ਖਹਿਰੇ ਤੇ ਏਜੰਸੀਆਂ ਦਾ ਦਬਾਅ ਵੀ ਹੈਗਾ, ਕੁਛ ਰਾਜਾ ਵੜਿੰਗ ਭਗਵੰਤ ਦੇ ਹੱਥ 'ਚ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਖਹਿਰਾ ਅੱਖ 'ਚ ਵੀ ਰੜਕਦਾ, ਉਹਨਾਂ ਤੋਂ ਉਲਟ ਚੱਲਦਾ, ਤਾਂ ਕਰਕੇ ਖਹਿਰਾ ਨੂੰ ਹਰਾਉਣ ਖਾਤਰ, ਮਾਨ ਸਾਹਿਬ ਨੂੰ ਹਰਾਉਣ ਖਾਤਰ ਖਹਿਰਾ ਜਾਣਬੁੱਝ ਕੇ ਲਿਆਂਦਾ।
ਠੀਕ ਹੈ। ਨਹੀਂ ਫਿਰ ਕਾਮਯਾਬ ਹੋ ਜਾਣਗੇ ਕਿ ਮਾਨ ਸਾਹਿਬ ਨੂੰ ਹਰਾ ਦੇਣਗੇ ਉਹ?
ਨਹੀਂ ਲੱਗਦਾ ਨਹੀਂ ਹੈਗਾ। ਅੱਜ ਦੇਖ ਲਓ ਤੁਸੀਂ, ਜਿਮਨੀ ਚੋਣ ਨੂੰ ਕਿਤੇ ਜ਼ਿਆਦਾ ਤਿੰਨ ਗੁਣਾ ਫਰਕ ਹੈ ਸਾਡੇ ਹਿਸਾਬ ਨਾਲ, ਜਿਮਨੀ ਚੋਣ ਨਾਲੋਂ ਜ਼ਿਆਦਾ ਫਰਕ ਹੈ।
ਨਹੀਂ, ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ, ਦੋ ਢਾਈ ਸਾਲ ਦੀ, ਸਵਾ ਦੋ ਸਾਲ ਦੀ ਕਾਰਗੁਜ਼ਾਰੀ
ਹੁਣ ਇਹ ਤੁਸੀਂ ਕਹਿੰਦੇ ਵੀ ਲੋਕ ਕਹਿੰਦੇ ਨੇ ਬਿੱਲ ਮਾਫ ਕਰਤੇ, ਬਿੱਲ ਮਾਫ ਕਰਤੇ, ਬਿੱਲਾਂ ਨੂੰ ਕੀ ਕਰੀਏ? ਉਹ ਤਾਂ ਹੁਣ ਵਿਆਜ ਤੇ ਲੈ ਕੇ ਚੱਕ ਕੇ ਦੇਈ ਜਾਂਦਾ, ਉਹਦਾ ਕੀ ਕਰੀਏ? ਅਠਾਈ ਹਜ਼ਾਰ ਕਰੋੜ ਬਜਟ ਹੈ, ਬੱਤੀ ਹਜ਼ਾਰ ਕਰੋੜ ਵਿਆਜ ਭਰਦੇ ਆ। ਹੁਣ ਵਿਆਜ ਤੇ ਲੈ ਕੇ ਬਿੱਲ ਭਰੀ ਜਾਓ, ਫਿਰ ਇਹਦਾ ਨਤੀਜਾ ਤਾਂ ਤੁਹਾਨੂੰ ਪਤਾ ਹੀ ਆ ਫਿਰ ਕਿੱਥੇ ਜਾਂਦਾ।
ਵੀ ਜਾਣੀ ਕਿ ਫ੍ਰੀ ਵਾਲਾ ਸਿਸਟਮ ਮਾੜਾ ਮਾੜਾ ਕਹਿੰਦੇ ਹੋ ਤੁਸੀਂ?
ਸਾਡੇ ਹਿਸਾਬ ਨਾਲ ਤਾਂ ਜੀ ਮਾੜਾ ਹੀ ਆ, ਐਡੇ ਆਪਾਂ ਸਾਹੂਕਾਰ ਨਹੀਂ ਹੈਗੇ ਵੀ ਬਿੱਲ ਭਰ ਸਕੀਏ। ਪਰ ਜਿਹੜੀ ਗੱਲ ਹੈ ਵੀ ਵਿਆਜ ਤੇ ਚੱਕ ਚੱਕ ਭਰੀ ਜਾਂਦਾ, ਮੂਰਖ ਬਣਾਉਣ ਦੀ ਲੋੜ ਨਹੀਂ ਲੋਕਾਂ ਨੂੰ। ਉਹ ਪੈਨਸ਼ਨ ਕਹਿੰਦੇ ਤੀ ਪੱਚੀ ਸੌ, ਉਹ ਕਿੱਧਰ ਗਈ? ਹਜ਼ਾਰ ਰੁਪਈਆ ਬੀਬੀਆਂ ਵਾਲਾ ਉਹ ਕਿੱਧਰ ਗਿਆ? ਐਵੇਂ ਝੂਠੇ ਲਾਰਿਆਂ ਦਾ ਕੀ ਫਾਇਦਾ? ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਸਾਨੂੰ ਲੱਗੀ ਆ, ਇੱਕ ਤਾਂ ਐਨ ਐਸ ਏ ਵਾਲੀ, ਭਾਈ ਅੰਮ੍ਰਿਤਪਾਲ ਤੇ ਐਨ ਐਸ ਏ ਲਾ ਕੇ ਐਡੀ ਦੂਰ ਲਿਜਾਣ ਦੀ ਲੋੜ ਨਹੀਂ ਸੀ। ਜੇ ਕੋਈ ਉਹਨਾਂ ਤੇ ਗੁਨਾਹ ਸਾਬਤ ਹੁੰਦਾ ਸੀ ਤਾਂ ਇੱਥੇ ਕਿਸੇ ਜੇਲ੍ਹ 'ਚ ਹੋ ਸਕਦਾ ਸੀ, ਪਰ ਐਡੀ ਦੂਰ ਲਿਜਾਣ
ਜਾਣੀ ਕਿ ਨਾਰਾਜ਼ਗੀ ਉਹ ਗੱਲ ਤੇ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਉਸੇ ਗੱਲ ਦੀ ਨਾਰਾਜ਼ਗੀ ਆ।
ਠੀਕ ਹੈ। ਅੱਜ ਅਸੀਂ ਦੇਖ ਰਹੇ ਤੇ ਕਿ ਹਰ ਉਮਰ ਦੇ ਇੱਥੇ ਮੌਜੂਦ ਨੇ, ਹਰ ਧਰਮ ਦੇ ਮੌਜੂਦ ਨੇ, ਕਿਵੇਂ ਲੱਗਦਾ ਵੀ ਵੇਵ ਉਸੇ ਤਰ੍ਹਾਂ ਜਿਵੇਂ ਪਹਿਲਾਂ ਹੋਈ ਸੀ?
ਸੋਨੂੰ ਦੱਸਿਆ ਜੀ, ਤਿੰਨ ਗੁਣਾ ਪਹਿਲਾਂ ਨਾਲੋਂ ਤਿੰਨ ਗੁਣਾ ਜ਼ਿਆਦਾ ਫਰਕ ਆ ਜੀਵਨੀ ਚੋਣ ਨਾਲੋਂ। ਹਾਂ, ਪਰ ਬੇਸ਼ੱਕ ਮੀਤ ਹੇਅਰ ਦੇ ਨਾਲ ਨੌ ਐਮ ਐਲ ਏ ਹੈਗੇ ਆ, ਪਰ ਫਿਰ ਵੀ ਅੱਜ ਡਰੇ ਹੋਏ ਆ ਉਹ ਅੱਜ ਮੌਕੇ ਦੇ ਹਿਸਾਬ ਨਾਲ।
ਜੇ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਤਕਰੀਬਨ ਛੇ ਹਜ਼ਾਰ ਵੋਟ ਨਾਲ ਮਾਨ ਸਾਹਿਬ ਜਿੱਤੇ ਤੇ ਹਾਂ ਅਠਵੰਜਾ ਸੌ ਦੇ ਲਗਭਗ, ਤੇ ਕੀ ਲੱਗਦਾ ਹੁਣ ਫਿਰ ਉੱਨੀ ਕੁ ਵੋਟ ਨਾਲ ਦਾ ਫਰਕ ਪਊਗਾ ਜਾਂ ਵੱਧ ਫਰਕ ਪੈ?
ਪਚਵੰਜਾ ਕੁ ਸੌ ਦੇ ਹਿਸਾਬ। ਹਾਂ, ਉਦੋਂ ਕੁ ਜ਼ਿਆਦੇ ਦਾ ਫਰਕ ਪਊ ਜੀ। ਉਦੋਂ ਕੁਛ ਆਪ ਦਾ ਕੁਛ ਦੇਖਿਆ ਨਹੀਂ, ਤੇ ਉਦੋਂ ਬਾਅਦ ਆਪ ਨੇ ਉਲਟ ਕੰਮ ਕਿੰਨੇ ਕੀਤੇ ਨੇ। ਐਨ ਐਸ ਏ ਇਹ ਕਹਿੰਦੇ ਤੀਗੇ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਰੋਕਾਂਗੇ, ਅੱਗੇ ਤਰੀਕ ਦੇ ਦਿੰਦੇ ਆ ਪੰਦਰਾਂ ਅਗਸਤ, ਛੱਬੀ ਜਨਵਰੀ, ਹੁਣ ਇਕੱਤੀ ਦਸੰਬਰ ਆਖੀ ਜਾਂਦੇ ਆ, ਰੁਕਿਆ ਹੀ ਨਹੀਂ ਗਿਆ ਨਸ਼ਾ। ਇਹਦਾ ਮਤਲਬ ਇਹਨਾਂ ਦੀ ਸਾਂਝ ਆ। ਹੁਣ ਉਹ ਤੇ ਤਾਂ ਗੌਰ ਕਰਦੇ ਨਹੀਂ। ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਬਿਆਨ ਦੇਈ ਜਾਂਦਾ, ਕਹਿੰਦਾ ਵੀ ਰਾਘਵ ਚੱਢਾ ਨਸ਼ਾ ਵਿਕਾਉਂਦਾ।
ਨਹੀਂ, ਨਸ਼ਾ ਪਹਿਲਾਂ ਨੂੰ ਫਰਕ ਬਿਲਕੁਲ ਨਹੀਂ ਪਿਆ।
ਨਹੀਂ ਨਹੀਂ, ਧੂਰੀ, ਸ਼ੇਰਪੁਰ, ਬੜਬੁਰ, ਬਰਨਾਲੇ, ਸੰਗਰੂਰ, ਜਿੱਥੋਂ ਮਰਜੀ ਜਿੰਨਾ ਮਰਜੀ ਲੈ ਲਓ।
ਠੀਕ ਹੈ, ਜਾਣੀ ਕਿ ਨਤੀਜੇ ਵੀ ਫਿਰ ਉਸੇ ਤਰ੍ਹਾਂ ਹੀ ਆਉਣੇ ਨੇ ਇਸ ਵਾਰ।
ਹਾਂ, ਤੁਹਾਨੂੰ ਪਤਾ ਜੀ ਸੰਗਰੂਰ ਤਾਂ ਫਿਰ ਉਲਟੀ ਇੱਥੋਂ ਹੀ ਬਦਲਾਅ ਹੁੰਦਾ ਸਾਰਾ।
ਪਰ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਮੇਰਾ ਜ਼ਿਲ੍ਹਾ ਵੀ ਸਾਡੀ ਇੱਕ ਰਾਜਧਾਨੀ ਆ ਸੰਗਰੂਰ, ਇੱਥੋਂ ਤਾਂ ਅਸੀਂ ਅਸੀਂ ਜਿੱਤ
ਹੈਗਾ ਸੀ, ਹੈਗਾ ਸੀ, ਅਸੀਂ ਜਿਤਿਆ ਜੀ, ਅਸੀਂ ਅਸੀਂ ਜਿਤਿਆ, ਅਸੀਂ ਜ਼ੋਰ ਤਾਂ ਅਸੀਂ ਲਾਇਆ। ਮੰਨ ਲਓ ਸੀਐਮ ਮਾਨ ਦੀ ਸੀਟ ਤੋਂ ਆ, ਸੀਐਮ ਮਾਨ ਨੂੰ ਵੋਟ ਵੀ ਪਾਈ ਆ, ਉਦੋਂ ਪਹਿਲਾਂ ਵਾਲੀ ਵਾਰੀ ਜੱਸੀ ਸੇਖੋਂ ਨੂੰ ਵੀ ਪਾਈ ਆ, ਪਰ ਹੁਣ ਨਹੀਂ ਹੈਗਾ, ਹੁਣ ਨਹੀਂ
ਜਾਣੀ ਕਿ ਰਾਜਧਾਨੀ ਹੁੰਦੀ ਸੀ, ਜਾਣੀ ਕਿ ਉਹ ਲੰਘ ਗਿਆ ਸਮਾਂ, ਹੁਣ ਨਹੀਂ।
ਲੰਘ ਗਿਆ, ਹੁਣ ਨਹੀਂ, ਬਦਲਤੀ।
ਸ- ਇਹ ਸੰਗਰੂਰ ਵਾਲਾ ਬਦਲਾਅ ਸਾਰੇ ਪੰਜਾਬ 'ਚ ਹੀ ਜਾਣਾ।
ਜਿਹੜੇ ਜਿਹੜੇ ਉਹ ਕਹਿੰਦਾ ਹੁੰਦਾ ਸੀ ਮੇਰੇ ਭਮੱਕੜ, ਉਹ ਭਮੱਕੜ ਤੁਹਾਨੂੰ ਹੁਣ ਪਤਾ ਲੱਗਦੇ ਨੇ ਵੀ ਕਿਹਦੇ ਭਮੱਕੜ ਨੇ। ਠੀਕ ਆ, ਜਾਣੀ ਕਿ ਝੂਠੇ ਲਾਰੇ ਲਾ ਕੇ ਉਹਦਾ ਕੀ ਆ, ਉਹਨੇ ਗੋਲਡੀ ਹੈਗਾ, ਗੋਲਡੀ ਨੂੰ ਐ ਹੋ ਗਿਆ ਵੀ ਖੈਰੇ ਨੂੰ ਟਿਕਟ ਦੇਤੀ, ਉਹਨੇ ਮਾਰੀ ਛਾਲ ਆਮ ਆਦਮੀ ਵਿੱਚ ਵਗ ਗਿਆ।
ਝੂਠੇ ਲਾਰੇ ਲਾ ਕੇ ਜੀ।
ਠੀਕ ਆ, ਗੋਲਡੀ ਨੇ ਖੁਦ ਸਾਡੇ ਤੇ ਪਰਚੇ ਪਵਾਏ ਹੋਏ ਨੇ, ਸੱਤ ਸੱਤ ਪਰਚੇ ਪਏ ਨੇ ਸਾਡੇ ਤੇ, ਅੱਠ ਅੱਠ ਜਾਣੇ ਤੇ ਇੱਕ ਇੱਕ ਪਿੰਡ 'ਚ। ਠੀਕ ਆ, ਜਿਹੜਾ ਥਾਣੇਦਾਰ ਪ੍ਰਿਤਪਾਲ ਹੁੰਦਾ ਸੀ, ਕਹਿੰਦਾ ਹੁੰਦਾ ਸੀਗਾ ਵੀ ਹਾਂ ਵੀ ਐਮਐਲਏ ਦਾ ਹੁਕਮ ਆ ਵੀ ਇਹਦੇ ਪਰਚੇ ਪਾਓ ਬਸ। ਠੀਕ ਆ, ਸਿਮਰਨਜੀਤ ਮਾਨ ਤੇ ਕੋਈ ਵੀ ਬੰਦਾ ਉਂਗਲ ਕਰ ਉਂਗਲ ਕਰਕੇ ਕਹਦੇ ਵੀ ਇਹਨੇ ਕਿਸੇ ਦੇ ਕੋਈ ਨਜਾਇਜ਼ ਪਰਚਾ ਪਵਾਇਆ ਹੋਵੇ। ਇਹਨਾਂ ਨੂੰ ਰਾਜਨੀਤੀ ਚਲਾਉਣ ਦਾ ਨਹੀਂ ਪਤਾ, ਇਹਨਾਂ ਨੂੰ ਸਿੱਖ ਇਤਿਹਾਸ ਬਾਰੇ ਨਹੀਂ ਪਤਾ ਵੀ ਸਿੱਖ ਇਤਿਹਾਸ ਕੀ ਆ, ਵੀ ਜਾਂ ਇਹਨੀ ਇਹਦੀ ਸਿਮਰਨਜੀਤ ਮਾਨ ਦੀ ਕੁਰਬਾਨੀ ਕੀ ਆ।
ਜਾਣੀ ਕਿ ਭਮੱਕੜ ਬਣ ਕੇ ਦੇਖ ਲਿਆ ਤੁਸੀਂ ਵੀ ਭਮੱਕੜਾਂ ਦੀ ਕਦਰ ਨਹੀਂ
ਹਾਂ, ਭਮੱਕੜਾਂ ਦੀ ਕਦਰ ਨਹੀਂ ਹੈਗੀ।
ਹੋਰ ਹੈ ਜੀ, ਖਹਿਰਾ ਉਦੋਂ ਖਹਿਰਾ ਸਾਹਿਬ ਕਹਿੰਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਕਿਉਂ ਨਹੀਂ ਨਸ਼ੇ ਖਿਲਾਫ ਬੋਲੇ, ਉਦੋਂ ਕਿਉਂ ਨਹੀਂ ਬੰਦੀ ਸਿੰਘਾਂ ਖਿਲਾਫ ਬੋਲੇ? ਜਦੋਂ ਕੈਪਟਨ ਸਾਹਿਬ ਅੱਗੇ ਉਦੋਂ ਬਾਅਦ ਬੋਲਣ ਲੱਗ ਜਾਂਦੇ ਆ। ਕੁਲਬੀਰ ਜੀਰਾ ਉਦੋਂ ਉਹਦੇ ਜਦੋਂ ਜਿੰਨਾ ਚਿਰ ਕੈਪਟਨ ਸਾਹਿਬ ਵਿੱਚ ਸੀ ਉਦੋਂ ਟਾਈਮ ਬੋਲੇ ਨਹੀਂ, ਜਦੋਂ ਲੀਡਰ ਦੂਜੀ ਪਾਰਟੀ ਚਲਾ ਜਾਂਦਾ ਉਦੋਂ ਖਿਲਾਫ ਬੋਲਣ ਲੱਗ ਜਾਂਦੇ ਆ।
ਵੀ ਰਾਜਨੀਤੀ ਹੋ ਰਹੀ ਆ ਵੀ ਬਸ ਗੱਲਾਂ ਬਾਤਾਂ ਚੇਂਜ ਹੋ ਜਾਂਦੀਆਂ ਨੇ।
ਹਾਂ ਹਾਂ ਹਾਂ।
ਅੰਮ੍ਰਿਤਪਾਲ ਦਾ ਐਨਐਸਏ ਲਾ ਕੇ ਡਿਬਰੂਗੜ੍ਹ ਛੱਡਤਾ, ਠੀਕ ਆ, ਉੱਥੋਂ ਫੌਜ ਮੰਗਾ ਲਈ। ਉਹਨਾਂ ਫੌਜ ਲਾ ਕੇ ਕੀ ਬਾਰਡਰ ਪੰਜਾਬ 'ਚੋਂ ਚਿੱਟਾ ਨਹੀਂ ਰੋਕ ਸਕਦੇ ਸੀ ਇਹ? ਕੀ ਨਹੀਂ ਕਰ ਸਕਦੇ ਸੀ? ਇਹਨਾਂ ਦੇ ਹੱਥ ਵੱਸ ਹੀ ਸਾਰਾ ਕੁਝ ਕਰ ਸਕਦਾ। ਜਿਹੜਾ ਅੰਮ੍ਰਿਤਪਾਲ ਕੰਮ ਕਰਦਾ ਸੀ ਉਹ ਇਹਨਾਂ ਨੇ ਕਰਨਾ ਸੀ। ਅੰਮ੍ਰਿਤਪਾਲ ਦਾ ਇੱਕ ਬਿਆਨ ਵੀ ਆ ਵੀ ਜੇ ਕੋਈ ਕੌਮ ਖਾਤਰ ਆਵਾਜ਼ ਉਠਾਵੇ ਸਾਨੂੰ ਕੀ ਲੋੜ ਨਹੀਂ।
ਸਾਨੂੰ।
ਬਿਲਕੁਲ। ਸੋ ਸੰਗਰੂਰ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਨਾਰਾਜ਼ਗਾਰੀ ਨਾਰਾਜ਼ਗੀ ਆ ਜਿਹੜੀ ਬਿਲਕੁਲ ਸਾਹਮਣੇ ਆ ਰਹੀ ਆ। ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਅਸੀਂ ਵੀ ਆਮ ਆਦਮੀ ਪਾਰਟੀ ਦੇ ਭਮੱਕੜ ਰਹੇ ਹਾਂ, ਸੀਐਮ ਭਗਵੰਤ ਮਾਨ ਦੇ ਹਲਕੇ ਚੋਂ ਇਹ ਨੌਜਵਾਨ ਸੀ ਕਿ ਅਸੀਂ ਰਿਹਾ, ਪਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਵਾਂਗੇ। ਸਰਕਾਰ ਦੇ ਕਿ ਸਾਨੂੰ ਜਿਹੜੇ ਕੰਮ ਨੇ ਉਹ ਪਸੰਦ ਨਹੀਂ ਆਏ, ਜੋ ਸਰਕਾਰ ਨੇ ਕਿਹਾ ਉਹ ਨਹੀਂ ਕੀਤਾ, ਇੱਥੋਂ ਤੱਕ ਕਹਿ ਰਹੇ ਸੀ। ਸੋ ਸੰਗਰੂਰ ਸੀਟ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕਿਸ ਪਾਰਟੀ ਦੀ ਜਿੱਤ ਤੇ ਕਿਸ ਉਮੀਦਵਾਰ ਨੇ ਮੈਂਬਰ ਪਾਰਲੀਮੈਂਟ ਬਣਨਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.